ਜਿੱਥੇ ਇੱਕ ਥਾਰ ਨੇ ਤਬਾਹੀ ਮਚਾ ਕੇ ਰੱਖ ਦਿੱਤੀ ਹੈ। ਦੇਖ ਸਕਦੇ ਹੋ ਗਲੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਥਾਰ ਜਿਹੜੀ ਆ ਉੱਡਦੀ ਹੋਈ ਆਈ ਹੈ। ਬੇਕਾਬੂ ਹੋਈ ਥਾਰ ਨੇ ਨੁਕਸਾਨ ਕੀਤਾ ਹੈ। ਹਾਲਾਂਕਿ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ। ਜੇਕਰ ਕੋਈ ਵਿਅਕਤੀ ਇਸ ਦੇ ਸਾਹਮਣੇ ਆ ਜਾਂਦਾ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ, ਕਿਸੇ ਦੀ ਜਾਨ ਤੱਕ ਜਾ ਸਕਦੀ ਸੀ। ਤਸਵੀਰਾਂ ਦੇਖ ਪਾ ਰਹੇ ਹੋ, ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਕਿਸ ਤਰੀਕੇ ਦੇ ਨਾਲ ਦੇਖ ਸਕਦੇ ਹੋ ਤਬਾਹੀ ਇਹ ਥਾਰ ਜਿਹੜੀ ਆ ਮਚਾਉਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਖੰਨਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਕਾਲੀ ਥਾਰ ਨੇ ਜਿਹੜੀ ਹੈ ਤਬਾਹੀ ਮਚਾਈ ਹੈ। ਲਲਹੇੜੀ ਰੋਡ ਦੇ ਉੱਤੇ ਜਿਹੜਾ ਆ ਰਿਹਾਇਸ਼ੀ ਇਲਾਕੇ ਦੇ ਵਿੱਚ ਇਸਨੇ ਤਬਾਹੀ ਮਚਾਈ, ਜਿਸ ਦੇ ਬਾਅਦ ਗਲੀ ਦੇ ਵਿੱਚ ਇੱਕ ਤਰੀਕੇ ਨਾਲ ਹਫੜਾ ਦਫੜੀ ਮਚ ਗਈ, ਕਿਉਂਕਿ ਥਾਰ ਜਿਹੜੀ ਆ ਨੌਜਵਾਨ ਮੁੰਡਾ ਚਲਾ ਰਿਹਾ ਸੀਗਾ, ਪਰ ਬੇਕਾਬੂ ਹੋ ਗਈ ਥਾਰ, ਜਿਸ ਦੇ ਬਾਅਦ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਬੁਰੇ ਤਰੀਕੇ ਦੇ ਨਾਲ ਇਹ ਗਲੀ ਦੇ ਵਿੱਚ ਜਿਹੜੀ ਹੈ ਹਵਾ ਦੇ ਵਾਂਗ ਉੱਡਦੀ ਹੋਈ ਆਈ, ਤਬਾਹੀ ਮਚਾਉਂਦੀ ਹੋਈ ਆਈ ਤੇ ਮੋਟਰਸਾਈਕਲ ਤੇ ਸਕੂਟੀ ਖੜੀ ਹੋਈ ਸੀਗੀ, ਜਿਸ ਦਾ ਬੁਰੇ ਤਰੀਕੇ ਦੇ ਨਾਲ ਨੁਕਸਾਨ ਕੀਤਾ। ਇੱਕ ਘਰ ਦਾ ਜੋ ਥੜਾ ਆ ਉਸ ਨੂੰ ਬੁਰੇ ਤਰੀਕੇ ਦੇ ਨਾਲ ਭੰਨ ਦਿੱਤਾ ਆ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਪਾ ਰਹੇ ਹਾਂ। ਦੇਖ ਪਾ ਰਹੇ ਹੋ ਮੌਕੇ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਘਟਨਾ ਵਾਪਰੀ ਹੈ। ਹਾਲਾਂਕਿ ਗਨੀਮਤ ਰਹੀ ਕਿ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਜਿਹੜਾ ਹੈ ਉਹ ਨਹੀਂ ਹੋਇਆ। ਤਾਂ ਬੇਕਾਬੂ ਹੋਈ ਥਾਰ ਨੇ ਤਬਾਹੀ ਮਚਾਈ ਹੈ ਗਲੀ ਦੇ ਵਿੱਚ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖ ਪਾ ਰਹੇ ਹੋ ਮੌਕੇ ਦੇ ਉੱਤੇ ਤੁਸੀਂ ਕਿ ਕਿਸ ਤਰੀਕੇ ਦੇ ਨਾਲ।